ਤੇ ਗਰਮ ਚਾਦਰ ਵੀ ਕੱਢ ਲਈ ਸੀ ਮੈਂ, ਕਿਉਂਕਿ ਹੁਣ ਠੰਡ ਲੱਗਣ ਲੱਗ ਗਈ, ਮੌਸਮ ਚੇਂਜ ਹੋ ਗਿਆ। ਤੇ ਕੱਢ ਕੇ ਰੱਖ ਲਈ ਆ, ਵਿਛਾਉਂਦੀ ਨਹੀਂ ਹੈਗੀ। ਜਦੋਂ ਥੋੜ੍ਹਾ ਜਿਹਾ ਲੱਗਾ ਵੀ ਹਾਂ ਹੈਗੀ ਠੰਡ, ਕਿਉਂਕਿ ਉੱਪਰ ਲੈਣ ਵਾਸਤੇ ਤਾਂ ਆਪਾਂ ਨੂੰ ਹੁਣ ਗਰਮ ਕੱਪੜੇ ਦੀ ਲੋੜ ਹੁੰਦੀ ਹੈ, ਕਿਉਂਕਿ ਠੰਡ ਲੱਗਣ ਲੱਗੀ ਆ। ਥੱਲੇ ਵਾਲੇ ਇੰਨੀ ਜ਼ਰੂਰਤ ਹੈ ਨਹੀਂ ਗੀ, ਤਾਂ ਕਰਕੇ ਇੱਕ ਵਾਰੀ ਕੱਢ ਕੇ ਰੱਖ ਲਈ ਆ। ਜਦੋਂ ਲੋੜ ਪਈ ਉਦੋਂ ਵਿਛਾ ਲਿਆ ਕਰਾਂਗੇ। ਜਿਹੜੀਆਂ ਵਾਧੂ ਦੀਆਂ ਚਾਦਰਾਂ ਸੀਗੀਆਂ ਗਰਮੀਆਂ ਵਾਲੀਆਂ, ਅੱਜ ਉਹ ਸਾਰੀਆਂ ਸਾਂਭ ਦਿੱਤੀਆਂ ਮੈਂ ਬੈੱਡ 'ਚ। ਜਦੋਂ ਕੰਬਲ ਕੱਢਿਆ ਸੀ ਨਾ, ਤੇ ਨਾਲ ਹੀ ਉਹਨਾਂ ਨੂੰ ਮੈਂ ਪਾ ਕੇ ਰੱਖਤਾ ਸੀਗਾ। ਉਹ ਵੀ ਆਪਾਂ ਹੁਣ ਸਾਂਭਤੀਆਂ, ਕਿਉਂਕਿ ਹੁਣ ਉਹਨਾਂ ਦੀ ਲੋੜ ਨਹੀਂ ਹੈਗੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲੋ ਜੀ, ਸਵੇਰ ਤੋਂ ਆਪਾਂ ਜਿਹੜਾ vlog ਸਟਾਰਟ ਕਰ ਰਹੇ ਹਾਂ ਤੇ ਸਵੇਰ ਦਾ ਜਿਹੜਾ ਟਾਈਮ ਹੋਇਆ ਪਿਆ ਹੈਗਾ 10:30 ਵਜੇ ਦਾ। ਤੇ ਅੱਜ ਮੈਂ ਆਪਣੇ ਕੰਮ ਕਰਨੋਂ ਜਿਹੜੀ ਲੇਟ ਹੋ ਚੁੱਕੀ ਹਾਂ, ਤੇ ਕਿਉਂਕਿ ਥੋੜ੍ਹੇ ਜਿਹੇ ਕੱਪੜੇ ਸਾਂਭਣੇ ਸੀਗੇ, ਕੱਢਣੇ ਸੀਗੇ ਸਰਦੀਆਂ ਵਾਲੇ, ਤੇ ਉਹ ਕੱਢਣ ਲੱਗ ਗਈ ਸੀ। ਤੇ ਮੈਂ ਹੁਣ ਤਾਂ ਕਰਕੇ ਸਾਫ਼ ਸਫਾਈ ਤੋਂ ਜਿਹੜੀ ਲੇਟ ਹੋ ਗਈ ਸੀਗੀ, ਕਿਉਂਕਿ ਮੌਸਮ ਤੁਸੀਂ ਦੇਖ ਹੀ ਸਕਦੇ ਹੋ ਕਿ ਚੇਂਜ ਹੋ ਗਿਆ ਆ ਤੇ ਹੁਣ ਠੰਡ ਲੱਗਣ ਲੱਗ ਗਈ ਆ। ਤੇ ਝਾੜੂ ਲਾਉਣ ਤੋਂ ਬਾਅਦ ਮੈਂ ਲੱਗ ਗਈ ਸੀ ਪੋਚਾ ਲਾਉਣ ਵਾਸਤੇ ਇੱਥੇ। ਤੇ ਕੱਲ੍ਹ ਨਾ ਮਤਲਬ ਮੈਂ ਪੋਚਾ ਲਾਇਆ ਨਹੀਂ ਸੀ, ਮੇਰੀ ਨਾ ਮੈਨੂੰ ਤਬੀਅਤ ਠੀਕ ਨਹੀਂ ਲੱਗ ਰਹੀ ਸੀਗੀ। ਤੇ ਅੱਜ ਕੱਲ੍ਹ ਨਾ ਮਤਲਬ ਸੈੱਲ ਸੁੱਲ ਜਿਹੇ ਬਹੁਤ ਘਟੀ ਜਾਂਦੇ ਆ, ਜਿਹਨੂੰ ਕਿਹਨੂੰ ਪੁੱਛਦੇ ਹਾਂ ਆਪਾਂ, ਹਰ ਕਿਸੇ ਨੂੰ ਐਂ ਐਂ ਕੋਈ ਕਹੂਗਾ ਕਿ ਸੈੱਲ ਘਟੇ ਹੋਏ ਆ, ਕਿਉਂਕਿ ਜਦੋਂ ਵੀ ਇੱਕ ਬਿਮਾਰੀ ਤੁਰ ਪੈਂਦੀ ਆ ਨਾ, ਤਾਂ ਫਿਰ ਉਹ ਵਾਇਰਲ ਹੁੰਦੀ ਆ, ਇੱਕ ਤੋਂ ਇੱਕ ਐਵੇਂ ਹੋ ਜਾਂਦੀ ਆ। ਅਤੇ ਮੈਨੂੰ ਵੀ ਐਵੇਂ ਲੱਗ ਰਿਹਾ ਸੀਗਾ, ਪਰ ਹੈ ਨਹੀਂ ਸੀਗਾ, ਪਰ ਮੈਂ ਟੈਸਟ ਹੀ ਨਹੀਂ ਕਰਾਇਆ ਹੈਗਾ। ਪਰ ਮੈਨੂੰ ਐਵੇਂ ਵੀਕਨੈਸ ਜਿਹੀ ਲੱਗਦੀ ਸੀ ਅਤੇ ਜਦੋਂ ਆਪਾਂ ਇੱਕ ਦੂਸਰੇ ਦੇ ਮੂੰਹ ਤੋਂ ਸੁਣਦੇ ਹਾਂ ਨਾ, ਤਾਂ ਆਪਣੇ ਆਪ ਨੂੰ ਵੀ ਜਿਹੜਾ ਵਹਿਮ ਜਿਹਾ ਹੋ ਜਾਂਦਾ ਕਿ ਮੈਨੂੰ ਤਾਂ ਨਹੀਂ ਐਵੇਂ ਹੋ ਗਿਆ। ਪਰ ਨਹੀਂ, ਮੈਂ ਤਾਂ ਚਾਹੁੰਦੀ ਹਾਂ ਕਿ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਦੇਵੇ, ਹਰ ਕੋਈ ਆਪਣੇ ਕੰਮ ਜਿਹੜਾ ਤੰਦਰੁਸਤੀ ਨਾਲ ਕਰੀ ਜਾਵੇ, ਕਿਉਂਕਿ ਕੰਮਾਂ ਕਾਰਾਂ ਬਿਨਾਂ ਨਹੀਂ ਸਰਦਾ ਹੈਗਾ। ਆਪਣੇ ਵਰਗੇ ਜਿਹੜੇ ਮਿਡਲ ਕਲਾਸ ਫੈਮਿਲੀ ਦੇ ਬੰਦੇ ਹੁੰਦੇ ਆ ਨਾ, ਉਹਨਾਂ ਦਾ ਕੰਮ ਕਰੇ ਬਿਨਾਂ ਨਹੀਂ ਸਰਦਾ ਹੈਗਾ, ਚਾਹੇ ਉਹ ਲੇਡੀਜ਼ ਆ, ਚਾਹੇ ਉਹ ਜੈਂਟਸ ਆ, ਕਿਉਂਕਿ ਜੈਂਟਸ ਨੇ ਬਾਹਰ ਜਾ ਕੇ ਕੰਮ ਕਰਨਾ ਹੁੰਦਾ ਹੈ ਨਾ, ਅਤੇ ਲੇਡੀਜ਼ ਵੀ ਜਿਹੜੀ ਵਿਚਾਰੀ ਇੱਕ ਹਿਸਾਬ ਦੀ ਡਿਊਟੀ ਹੁੰਦੀ ਆ, ਕਿਉਂਕਿ ਜਦੋਂ ਬਿਮਾਰ ਵੀ ਹੁੰਦੀ ਆ ਤਾਂ ਸਿਰ ਜਿਹਾ ਬੰਨ੍ਹ ਕੇ ਉਹਨੇ ਫਿਰ ਵੀ ਕੰਮ ਕਰਨਾ ਹੀ ਹੁੰਦਾ ਆ, ਉਹਨੂੰ ਬਿਲਕੁਲ ਵੀ ਛੁੱਟੀ ਨਹੀਂ ਮਿਲਦੀ ਹੈਗੀ ਕੰਮ ਤੋਂ। ਅਤੇ ਤਾਂ ਕਰਕੇ ਮੈਂ ਤਾਂ ਹੀ ਪਰਮਾਤਮਾ ਤੋਂ ਮੰਗਦੇ ਹਾਂ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੀ ਅਤੇ ਸਾਰੇ ਆਪਦੇ ਘਰੇ ਰਾਜੀ ਖੁਸ਼ੀ ਰਹਿਣ ਅਤੇ ਆਪਦਾ ਕੰਮ ਜਿਹੜਾ ਪੂਰੀਆਂ ਤੰਦਰੁਸਤੀਆਂ ਮਨ ਲਾ ਕੇ ਜਿਹੜਾ ਕਰਦੇ ਰਹਿਣ। ਅਤੇ ਮੈਂ ਇੱਥੇ ਲਾ ਕੇ ਝਾੜੂ ਅਤੇ ਪੋਚਾ ਲਾਉਣ ਲੱਗ ਗਈ ਸੀ ਅਤੇ ਨਿਮਰਤ ਨੂੰ ਮੈਂ ਨਵਾ ਕੇ ਬਿਠਾ ਦਿੱਤਾ ਸੀਗਾ। ਅਤੇ ਬਹੁਤ ਦਿਨਾਂ ਦੀ ਮੈਨੂੰ ਕਫ ਹੋਈ ਪਈ ਆ ਅਤੇ ਮੈਂ ਮੈਡੀਸਨ ਲਈ ਜਾਂਦੀ ਹਾਂ ਅਤੇ ਪਹਿਲਾਂ ਨਾਲੋਂ ਜਿਹੜਾ ਆਰਾਮ ਹੈਗਾ ਆ। ਅਤੇ ਮੌਸਮ ਕਰਕੇ ਐਵੇਂ ਹੋਇਆ ਪਿਆ ਅਤੇ ਹੌਲੀ ਹੌਲੀ ਆਪਾਂ ਜਿਹੜਾ ਕੰਮ ਆਪਣਾ ਘਰ ਦਾ ਕਰੀ ਜਾਂਦੇ ਹਾਂ। ਅਤੇ ਸਫਾਈਆਂ ਕਰਨੋਂ ਤਾਂ ਮੈਂ ਨਹੀਂ ਹਟਦੀ ਹੈਗੀ, ਕਿਉਂਕਿ ਜੇ ਮੈਂ ਇੱਕ ਦਿਨ ਵੀ ਛੱਡਤਾ ਨਾ, ਤਾਂ ਮੇਰੇ ਘਰ ਵਿੱਚ ਪੂਰਾ ਖਲਾਰਾ ਪੈ ਜਾਂਦਾ, ਕਿਉਂਕਿ ਬੱਚਿਆਂ ਵਾਲਾ ਘਰ ਆ, ਇੱਧਰ ਉੱਧਰ ਸਮਾਨ ਖਿਲਾਰੇ ਰੱਖਦੇ ਹਾਂ। ਦਿਨ ਵਿੱਚ ਪਤਾ ਨਹੀਂ ਕਿੰਨੀ ਵਾਰ ਮੈਂ ਨਿਮਰਤ ਦੇ ਜਿਹੜੇ ਖਿਡੌਣੇ ਹੁੰਦੇ ਆ, ਉਹ ਸਾਂਭ ਸਾਂਭ ਕੇ ਰੱਖਦੀ ਹਾਂ। ਇਹ ਖਿਲਾਰ ਦਿੰਦੀ ਆ, ਫਿਰ ਮੈਂ ਸਾਂਭ ਕੇ ਰੱਖਦੀ ਹਾਂ, ਖਿਲਾਰ ਦਿੰਦੀ ਹਾਂ, ਫਿਰ ਸਾਂਭ ਕੇ ਰੱਖ ਦਿੰਦੀ ਹਾਂ। ਅਤੇ ਜੇ ਆਪਾਂ ਨਾ ਸਾਂਭੀਏ ਤਾਂ ਦੇਖੋ ਕੀ ਹਾਲ ਹੋਊਗਾ, ਹੈ ਨਾ। ਅਤੇ ਇੱਥੇ ਆਪਣਾ ਤਕਰੀਬਨ ਪੋਚਾ ਪੂਰਾ ਹੋ ਚੱਲਿਆ ਸੀਗਾ। ਪੋਚਾ ਅੱਜ ਤਾਂ ਟਾਈਮ ਲੱਗ ਰਿਹਾ ਸੀ ਕਿਉਂਕਿ ਇੱਕ ਦਿਨ ਵਿੱਚੋਂ ਸਕਿੱਪ ਹੋ ਗਿਆ ਸੀਗਾ, ਅਤੇ ਤਾਂ ਕਰਕੇ ਕੱਲ੍ਹ ਮੈਂ ਜਿਹੜਾ vlog ਵੀ ਨਹੀਂ ਬਣਾਇਆ ਹੈਗਾ। ਅਤੇ ਤੁਸੀਂ ਬਹੁਤ ਪਿਆਰ ਦੇ ਰਹੇ ਹੋ ਐਵੇਂ ਮੇਰੇ vlog ਨੂੰ, ਅਤੇ ਪਲੀਜ਼ ਮੇਰਾ ਜਿਹੜਾ ਐਵੇਂ ਹੀ ਸਾਥ ਦਿੰਦੇ ਰਹੋ ਅਤੇ ਵੱਧ ਤੋਂ ਵੱਧ vlog ਨੂੰ ਸ਼ੇਅਰ ਕਰਿਆ ਕਰੋ, vlog ਨੂੰ ਫੁੱਲ ਦੇਖਿਆ ਕਰੋ ਅਤੇ ਸੋਹਣੇ ਸੋਹਣੇ ਜਿਹੇ ਕਮੈਂਟ ਜ਼ਰੂਰ ਕਰਿਆ ਕਰੋ। ਲੋ ਜੀ, ਆਪਾਂ ਸਾਰਾ ਆਪਣਾ ਘਰ ਸਾਫ਼ ਕਰ ਲਿਆ। ਆ ਦੇਖੋ ਨਿੰਮੋ, ਪੱਖਾ ਬੰਦ ਕਰ ਦੇ ਜੀ, ਖਟ ਖਟ ਦੀ ਆਵਾਜ਼ ਹੁੰਦੀ ਆ। ਪੁੱਤ, ਖੜ ਜਾ 2 ਮਿੰਟ, ਹੈਲੋ ਕਰ।
ਲੋ ਜੀ, ਆਪਾਂ ਸਾਰਾ ਸਾਫ਼ ਕਰ ਲਿਆ ਘਰ, ਪੋਚਾ ਵੀ ਲਾ ਲਿਆ ਤੇ ਰੋਟੀ ਬਣਾਉਣ ਵਾਲੀ ਰਹਿੰਦੀ ਹੈ ਬਸ। ਇੱਕ ਵਾਰੀ ਮੈਂ ਕਿਚਨ ਦੀ ਸਫਾਈ ਕਰ ਦਿੱਤੀ।
ਕੋਟ ਚਾਹੀਦੀ ਹੈ।
ਕੀ ਚਾਹੀਦੀ ਹੈ?
ਕੋਟ।
ਕੋਟ?
ਹਾਂ।
ਹੈਂ, ਕੋਈ ਕੋਟ ਪਾਉਣ ਦਾ ਟਾਈਮ ਹੁਣ? ਹਲੇ ਤਾਂ ਇੰਨੀ ਠੰਡ ਆਈ ਨਹੀਂ ਪੁੱਤ।
ਆਇਆ।
ਤੇ ਰੂਮ ਦੀ ਵੀ ਆਪਾਂ ਸਫਾਈ ਕਰ ਲਈ ਤੇ ਆਹ ਕੱਪੜੇ ਸੁੱਕ ਗਏ ਸੀ ਕੱਲ੍ਹ ਸਰਦੀਆਂ ਵਾਲੇ, ਥੋੜ੍ਹੇ ਜਿਹੇ ਕੱਪੜੇ ਕੱਢੇ ਸੀ ਮੈਂ।
ਆਇਆ। ਮੰਮੀ ਆਇਆ।
ਬੇਟਾ, ਚੁੱਪ ਕਰ ਜਾਓ 2 ਮਿੰਟ, ਬਸ 2 ਮਿੰਟ ਚੁੱਪ ਕਰ ਜਾਓ।
ਆਇਆ ਮੰਮਾ। ਆਇਆ ਮੰਮਾ।
ਤੇ ਇਹ ਵਾਲੇ ਕੱਪੜੇ ਹੁਣ ਸੁੱਕੇ ਨੇ ਤੇ ਮੈਂ ਲਾ ਕੇ ਲਈ ਆ।
ਹੈਗੀ ਮੰਮਾ। ਤੇ ਮੇਰੇ ਕੋਟ ਹੈਗੀ ਮੰਮਾ।
ਤੇ ਆਪਣਾ ਡਰੈਸਿੰਗ ਨਹੀਂ, ਮੈਂ ਖੜ ਜਾਣਾ ਯਾਰ, ਛੋਟੇ ਬੱਚੇ ਨਾਲ ਬਹੁਤ ਜ਼ਿਆਦਾ ਔਖਾ। ਕੀ ਆ?
ਮੁਝੇ ਉਹ ਰਹਿ ਗਿਆ।
ਕੀ ਲੈਣਾ? ਬਸ ਮੈਂ ਬੋਲਣਾ ਨਹੀਂ, ਮੈਂ ਮੰਮਾ ਨਹੀਂ ਹੈਗੀ।
ਮੰਮੀ, ਮੁਝੇ ਕੋਟ ਚਾਹੀਦੀ ਹੈ।
ਬੇਟਾ, ਕੋਟ ਫਿਰ ਹੁਣ ਥੋੜੀ ਲੈਣਾ, ਧੋ ਕੇ ਰੱਖਿਆ।
ਮੈਂ ਨਹੀਂ ਨਹੀਂ, ਮੁਝੇ ਦੇ ਦੋ।
ਛੱਡੋ, ਛੱਡੋ। ਆਹ ਦੇਖ ਲਓ, ਇੰਨੇ ਕੁ ਛੋਟੇ ਬੱਚੇ ਨਾਲ ਕਿੰਨਾ ਔਖਾ ਕੰਮ ਕਰਨਾ।
ਔਰ ਦੇ ਦੋ। ਮੰਮੀ, ਮੁਝੇ ਹੋ ਰਹਿਣੀ ਹੈ। ਉਹ ਲੈਣਾ ਕੋਟ।
ਸਾਰਾ ਦਿਨ ਇਹਨੂੰ ਕਦੇ ਕੀ ਚਾਹੀਦਾ, ਕਦੇ ਕੀ ਚਾਹੀਦਾ।
ਮੁਝੇ ਕੋਟ ਚਾਹੀਦੀ ਹੈ ਪਹਿਲਾਂ।
ਪਹਿਲਾਂ ਹੁਣ ਕੋਟ ਚਾਹੀਦੇ ਆ?
ਹਾਂ।
ਤੇ ਕੋਟ ਪਾ ਕੇ ਕੀ ਕਰਨਾ?
ਮੈंने ਕਿੱਥੇ ਤੇ ਜਾਣਾ, ਇੱਥੇ ਬੈਠਣਾ।
ਫਿਰ ਇੱਥੇ ਬੈਠ ਕੇ ਥੋੜੇ ਕੋਟ ਪਾਉਂਦੇ ਹੁੰਦੇ ਆ।
ਮੰਮਾ ਪੀਛੇ, ਮੰਮਾ ਦੇ ਦੋ ਨਾ ਕੋਟ।
ਜਦੋਂ ਬਾਹਰ ਜਾਂਦੇ ਹੁੰਦੇ ਉਦੋਂ ਪਾਉਂਦੇ ਹੁੰਦੇ ਆ, ਜਦੋਂ ਠੰਡ ਲੱਗਦੀ ਆ।
ਦੇ ਦੋ ਨਾ ਹੋਰ।
ਓਏ, ਸਾੜੀ ਲੱਗ ਗਈ ਹੈਂ? ਦੇਖਾਂ ਇੱਧਰ ਕਰੀ। ਓਏ, ਚੱਲ ਆ ਜਾ, ਬਾਹਰ ਆ ਜਾ।
ਮੰਮੀ, ਮੁਝੇ ਉਹ ਹੈ ਕੋਟ।
ਚੱਲ ਆ, ਕੱਪੜੇ ਤੈਅ ਮਾਰੀਏ।
ਮੁਝੇ ਚਾਹੀਏ, ਮੁਝੇ ਉਹ ਚਾਹੀਦੀ ਹੈ।
ਪਹਿਲਾਂ ਐਂ ਦੱਸੋ, ਤੁਸੀਂ ਮੰਮਾ ਨਾਲ ਕੋਈ ਕੰਮ ਕਰਾਉਂਦੇ ਹੋ?
ਮੰਮੀ ਕਾ ਉਹ ਪਹਿਲੇ ਕੋਟ ਦੇ ਦੇ ਦੇ।
ਬਸ ਇੱਕ ਗੱਲ ਦੇ ਪਿੱਛੇ ਪੈ ਜਾਂਦੇ।
ਮੰਮੀ, ਕੋਟ ਦੇ ਦੇ।
ਪਹਿਲਾਂ ਕੰਮ ਕਰਾਓ ਮੇਰੇ ਨਾਲ।
ਨਹੀਂ, ਮੇਰੇ ਪਹਿਲੇ ਕੋਟ ਦੇ।
ਮੈਂ ਨਹੀਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਤੇ ਮੈਂ ਨਹਾ ਕੇ ਆ ਗਈ ਸੀਗੀ ਤੇ ਅੱਜ ਮੈਂ ਵਾਲਾਂ ਨੂੰ ਤੇਲ ਲਾਇਆ ਬਹੁਤ ਸਾਲਾਂ ਬਾਅਦ, ਸਾਲਾਂ ਬਾਅਦ ਕਹਿ ਦਿਓ, ਬਹੁਤ ਮਹੀਨਿਆਂ ਬਾਅਦ ਜਿਹੜਾ ਮੈਂ ਆਪਣੇ ਵਾਲਾਂ ਨੂੰ ਤੇਲ ਲਾਇਆ। ਮੈਂ ਵਾਲਾਂ ਨੂੰ ਬਿਲਕੁਲ ਵੀ ਤੇਲ ਨਹੀਂ ਸੀ ਲਾਉਂਦੀ ਤੇ ਇਹ ਤਾਂ ਹੀ ਕਰਕੇ ਮੈਨੂੰ ਲੱਗਦਾ ਮੇਰੇ ਵਾਲ ਜਿਹੜੇ ਝੜਨ ਲੱਗ ਗਏ ਆ। ਤੇ ਮੇਰੇ ਵਾਲ ਪਹਿਲਾਂ ਬਹੁਤ ਜ਼ਿਆਦਾ ਭਾਰੇ ਹੁੰਦੇ ਸੀਗੇ ਤੇ ਹੁਣ ਹੇਅਰ ਫੋਲ ਬਹੁਤ ਜ਼ਿਆਦਾ ਹੋ ਗਿਆ ਤੇ ਹੁਣ ਮੈਂ ਆਪਣੇ ਵਾਲਾਂ ਨੂੰ ਤੇਲ ਲਾਇਆ ਕਰੂੰਗੀ। ਤੇ ਇਸ ਕਰਕੇ ਅੱਜ ਮੈਂ ਤੇਲ ਲਾਇਆ ਸੀਗਾ ਆਪਣੇ ਵਾਲਾਂ ਨੂੰ। ਆਹ ਦੇਖੋ, ਸਾਰੇ ਕੱਪੜੇ ਤੈਅ ਮਾਰ ਕੇ ਰੱਖ ਲਏ ਤੇ ਹੁਣ ਮੈਂ ਜਿਹੜਾ ਆਹ storage bag ਮੰਗਵਾਇਆ ਸੀਗਾ ਮੈਂ ਮੀਸ਼ੋ ਤੋਂ, ਤੇ ਇਹਦੇ ਵਿੱਚ ਬਹੁਤ ਸਾਰੇ ਕੱਪੜੇ ਜਿਹੜੇ ਆਪਣੇ ਸਾਂਭੇ ਰਹਿੰਦੇ ਆ ਤੇ ਨਾ ਤੇ ਮਿੱਟੀ ਘੱਟਾ ਪੈਂਦਾ ਆ, ਤੇ ਜੇ ਆਪਣੇ ਥਾਂ ਵੀ ਨਹੀਂ ਹੈਗੀ ਤੇ ਆਪਾਂ ਨੂੰ ਬਾਹਰ ਵੀ ਬੰਦ ਕਰਕੇ ਐਵੇਂ ਰੱਖ ਸਕਦੇ ਆ। ਇੱਕ ਬੈਗ ਦਾ ਕੰਮ ਹੀ ਕਰਦਾ ਇਹ। ਤੇ 6 ਪੀਸ ਆਉਂਦੇ ਹੁੰਦੇ ਆ ਇਹਦੇ ਵਿੱਚ ਤੇ ਬਹੁਤ ਸਸਤੇ ਮਿਲ ਜਾਂਦੇ ਆ। ਇਹ 156 ਰੁਪਏ ਵਿੱਚ ਮੈਂ 6 ਮੰਗਵਾਏ ਸੀਗੇ। ਤੇ ਛੋਟੇ ਬੱਚਿਆਂ ਦੇ ਕੱਪੜੇ ਜਿਵੇਂ ਆਪਾਂ ਬੈੱਡ ਵਗੈਰਾ 'ਚ ਰੱਖਣੇ ਹੁੰਦੇ ਆ ਨਾ, ਉਹਦੇ ਲਈ ਬਹੁਤ ਵਧੀਆ ਚੀਜ਼ ਆ ਇਹ।
ਤੇ ਆਹ ਦੇਖੋ, ਸਾਰੇ ਮੈਂ ਨਿਮਰਤ ਦੇ ਕੱਪੜੇ ਜਿਹੜੇ ਗਰਮ ਸਰਦੀਆਂ ਵਾਲੇ ਧੋ ਕੇ ਰੱਖ ਦਿੱਤੇ ਸੀਗੇ, ਤੇ ਜਦੋਂ ਹੁਣ ਪਾਉਣੇ ਹੋਣਗੇ, ਕਿਉਂਕਿ ਅਸੀਂ ਕਿਤੇ ਜਾਣਾ ਆ ਤੇ ਉਦੋਂ ਮੈਂ ਨਾਲ ਲੈ ਕੇ ਜਾਊਂਗੀ, ਤਾਂ ਕਰਕੇ ਮੈਂ ਪਹਿਲਾਂ ਹੀ ਆਪਣੀ ਤਿਆਰੀ ਕਰਕੇ ਰੱਖ ਲਈ। ਤੇ ਫਿਲਹਾਲ ਮੈਂ ਆਹ ਬੈਗ ਵਿੱਚ ਪੈਕ ਕਰਕੇ ਰੱਖ ਦੂੰਗੀ ਤੇ ਜੇ ਜਾਣਾ ਹੋਊਗਾ ਉਦੋਂ ਆਪਾਂ ਬੈਗ ਵਿੱਚ ਪਾ ਲਾਂਗੇ। ਲੋ ਜੀ, ਹੁਣ ਮੈਂ ਇੱਕ ਇੱਕ ਕਰਕੇ ਜਿਹੜੇ ਸਾਰੇ ਕੱਪੜੇ ਇਹਦੇ ਵਿੱਚ ਪਾ ਕੇ ਰੱਖ ਦੂੰਗੀ। ਹਲੇ ਨਾ ਮਤਲਬ ਨਵੇਂ ਜਦੋਂ ਮੰਗਾਏ ਸੀ ਇਹ storage bag, ਹਲੇ ਮੈਂ ਇਹਦੇ ਵਿੱਚੋਂ ਇੱਕੋ ਹੀ ਯੂਜ਼ ਕਰਿਆ ਹੈਗਾ, ਕਿਉਂਕਿ ਬਾਕੀ ਪਹਿਲਾਂ ਵੀ ਦੋ ਵਾਰੀ ਵੀ ਮੰਗਵਾ ਚੁੱਕੀ ਹਾਂ। ਟੋਟਲ ਮੇਰੇ ਕੋਲ 12 ਨੇ, ਉਹਨਾਂ ਵਿੱਚ ਮੈਂ ਸਾਰਿਆਂ ਵਿੱਚ ਜਿਹੜੇ ਕੱਪੜੇ ਆ ਸਾਂਭੇ ਹੋਏ ਆ, ਅਤੇ ਜਿਹੜੇ ਹੁਣ ਨਵੇਂ ਮੰਗਾਏ ਸੀ ਉਹਦੇ ਵਿੱਚੋਂ ਹਲੇ ਇੱਕ ਹੀ ਯੂਜ਼ ਕਰਿਆ ਹੈਗਾ। ਅਤੇ ਜਦੋਂ ਗਰਮੀਆਂ ਵਾਲੇ ਕੱਪੜੇ ਆਪਾਂ ਸਾਂਭਾਂਗੇ, ਸਾਰੇ ਮਤਲਬ ਯੂਜ ਹੋ ਜਾਣੇ ਆ, ਉਹਨਾਂ ਵਿੱਚ ਕੱਪੜੇ ਸਾਂਭੇ ਜਾਣਗੇ। ਅਤੇ ਬਹੁਤ ਵਧੀਆ ਚੀਜ਼ ਆ ਅਤੇ ਤੁਸੀਂ ਵੀ ਮੰਗਵਾ ਸਕਦੇ ਹੋ, ਇਹ ਔਨਲਾਈਨ ਬੜੇ ਹੀ ਸਸਤੇ ਮਿਲ ਜਾਂਦੇ ਆ ਅਤੇ ਇਹਦੇ ਨਾਲ ਜਿਹੜੇ ਆਪਣੇ ਕੱਪੜੇ ਵੀ ਆ ਸੌਖੇ ਤਰੀਕੇ ਨਾਲ ਜਿਹੜੇ ਸਾਂਭੇ ਜਾਂਦੇ ਆ। ਤੇ ਤੁਸੀਂ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਕਰਿਆ ਕਰੋ, ਸੋਹਣੇ ਸੋਹਣੇ ਜਿਹੇ ਕਮੈਂਟ ਕਰਿਆ ਕਰੋ। ਜੇ ਤੁਹਾਨੂੰ ਸਾਡੇ vlog ਵਧੀਆ ਲੱਗਦੇ ਆ ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਤੇ ਹੋਰ ਵੀ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਆ ਤੇ ਪਲੀਜ਼ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ। ਤੇ ਤੁਸੀਂ ਦੱਸਦੇ ਹੋ, ਬਹੁਤ ਮੈਨੂੰ ਵਧੀਆ ਲੱਗਦਾ। ਕੋਈ ਕਮੀ ਹੁੰਦੀ ਹੈ, ਇੱਕ ਭੈਣ ਦਾ ਮੈਸੇਜ ਆਇਆ ਸੀਗਾ, ਉਹ ਬਹੁਤ ਜ਼ਿਆਦਾ ਮੈਨੂੰ, ਉਹਨਾਂ ਨੇ ਮੈਨੂੰ ਕੋਈ ਵੀ ਚੀਜ਼ ਹੁੰਦੀ ਆ ਉਹ ਮੈਨੂੰ ਦੱਸ ਦਿੰਦੇ ਆ ਤੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ, ਮੈਨੂੰ ਬਿਲਕੁਲ ਵੀ ਬੁਰਾ ਨਹੀਂ ਲੱਗਦਾ ਹੈਗਾ। ਕਿਉਂਕਿ ਜੇ ਬੰਦਾ ਆਪਦਾ ਸੋਚ ਕੇ ਕਹਿੰਦਾ ਨਾ ਵੀ ਤੁਸੀਂ ਇੱਦਾਂ ਕਰੋ, ਆਪਦੀ ਵੀਡੀਓ ਵਿੱਚ ਇੱਦਾਂ ਕਰੋ, ਤੇ ਉਹ ਚੀਜ਼ਾਂ ਕਿਤੇ ਗਲਤ ਨਹੀਂ ਹੁੰਦੀਆਂ, ਉਹ ਬੁਰਾ ਮੰਨਣ ਵਾਲੀ ਗੱਲ ਨਹੀਂ ਹੁੰਦੀ ਹੈਗੀ। ਸਗੋਂ ਵਧੀਆ ਆਪਾਂ ਉਹ ਚੀਜ਼ਾਂ ਨੂੰ ਦੇਖ ਕੇ ਆਪਣੇ ਆਪ 'ਚ ਜਿਹੜਾ ਸੁਧਾਰ ਕਰ ਸਕਦੇ ਹਾਂ। ਤੇ ਚੰਗੀ ਗੱਲ ਆ ਤੁਸੀਂ ਮੈਸੇਜ ਕਰਕੇ ਜਿਹੜਾ ਦੱਸਦੇ ਹੋ। ਤੇ ਐਵੇਂ ਹੀ ਆਪਣਾ ਜਿਹੜਾ ਸਾਥ ਬਣਾਈ ਰੱਖਿਓ, ਵੱਧ ਤੋਂ ਵੱਧ ਸਪੋਰਟ ਕਰਿਓ, ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਤੇ ਹੁਣ ਆਪਾਂ ਤਕਰੀਬਨ ਸਾਰਾ ਕੰਮ ਜਿਹੜਾ ਹੋ ਹੀ ਚੁੱਕਿਆ ਆ, ਤੇ ਆਪਾਂ ਹੁਣ ਅੱਜ ਦੇ vlog ਦਾ ਜਿਹੜਾ ਐਂਡ ਕਰਦੇ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਜਿਹੜਾ vlog ਪਸੰਦ ਆਇਆ ਹੋਊਗਾ, ਤੇ ਸੋਹਣੇ ਸੋਹਣੇ ਜਿਹੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਸੋਹਣੇ ਜਿਹੇ vlog ਦੇ ਨਾਲ, ਤਦ ਤੱਕ ਲਈ ਬਾਏ ਬਾਏ।